ਮੈਂ ਚੰਗਾ ਪਰ ਇੰਡੀਕੇਟਰ ਦੇਖਿਆ ਪਰ ਕੁਝ ਨਹੀਂ ਹੋ ਰਿਹਾ ਮੈਨੂੰ ਲੱਗਾ ਲਾਲ ਪੱਟੀ ਆ ਇਹ ਆ ਦੇ ਇਹਨਾਂ ਕੋਲ ਗੱਲਾਂ ਨਹੀਂ ਲਿਖੂ ਰਿਹਾ ਇਹਨੇ ਵੀ ਲੱਗਾ ਕਿ ਇਹ ਤਾਂ ਦੂਜਾ ਵੀ ਆ ਕਿੱਥੇ ਗਿਆ ਕਿੱਥੇ ਆ ਯਾਰ ਆਪਾਂ ਯਾਰ ਆਪਾਂ ਮੈਂ ਨਾ ਬੋਲਣਾ ਮੇਰਾ ਨਾਮ ਭਈ ਅੰਛੂ ਹੈਗਾ ਜੀ ਉਹ ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਤੁਹਾਨੂੰ ਨਿਕਲਿਆ ਹੀ ਆ ਠੀਕ ਹੈ ਤੇ ਮੈਂ ਸਿੱਧਾ ਜਾਣਾ ਸਟੇਟ ਇਹਨਾਂ ਦੀ ਨਾਲ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ ਠੀਕ ਹੈ ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ ਇਹ ਆਪਾਂ ਸੇ ਗਾਣੀ ਗੁਨੇ ਲਾ ਕੇ ਗੱਲਾਂ ਕਰਦੇ ਜਾ ਰਿਹਾ। ਮੈਂ ਰਾਈਟ ਸਾਈਡ ਵੇਖਦੇ ਪਿਆ ਨਾਲ ਲੈਫਟ ਸਾਈਡ ਵੇਖਦੇ ਪਿਆ ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾਰੀ। ਜਿਹੜਾ ਨੂੰ ਖਿਲਾਰ ਕੇ ਪੁੱਛਿਆ ਚਾਰੋਂ ਜਾਰੇ ਬਾਹਰ ਨਿਕਲਿਆ। ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ? ਮੈਂ ਐਕਟਿਵਾ ਤੇ ਸੀ ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ ਬਾਹਰ ਦੇ ਹੋ ਗਿਆ ਤੇ ਆ ਕੇ ਲੜਾਈ ਕਰ ਰਿਹਾ। ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ। ਨਹੀਂ ਨਹੀਂ ਵੈਪਨ ਹੈ ਕਿਸ ਤੁਹਾਡੇ ਕੋਲ। ਨਹੀਂ ਨਹੀਂ ਵੈਪਨ ਇਹਨਾਂ ਜੋ ਇੱਕ ਜਾਨੇ ਨੇ ਗੱਲ ਕੀਤੀ ਕਿ ਕਿ ਤਰਾ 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 ਮੈਂਗਾ ਕੱਢ ਲਓ ਫਿਰ ਮੈਂ ਦਿੱਤੇ ਹੀ ਆਗਾ ਫਿਰ ਇਹਨਾਂ ਨੇ ਚਾਰ ਜਾਰੇ ਪਏ ਆ। ਉਧਰੋਂ ਮੇਰੇ ਭਰਾ ਆ ਗਏ ਫਿਰ ਤੁਹਾਡੀ ਦੁਕਾਨ ਕਿੱਥੇ ਹੈਗੀ ਹੈ ਮੇਰੀ ਦੁਕਾਨ ਨਾਰੀ ਸ਼ੋਪਿੰਗ ਪਲੈਕਸ ਹੈ ਤੁਹਾਡਾ 에어 ਟਿਕਟ ਦਾ ਟੂਰ ਐਂਡ ਟਰੈਵਲ ਦਾ ਕੰਮ ਹੈ ਨਹੀਂ ਨਹੀਂ ਮੈਂ ਇਹਨਾਂ ਨੂੰ ਕਹਿ ਕੇ ਚੱਲੋ ਸਾਈਡ ਤੋਂ ਕੇ ਗੱਲ ਕਰਦੇ ਹਾਂ ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ ਹੋ ਨਹੀਂ ਤੇ ਉਹਨੂੰ ਮੇਰੇ ਭਰਾ ਆ ਗਏ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ ਬਸ ਇੰਨੀ ਗੱਲ ਨਹੀਂ ਨਹੀਂ ਇਹਨਾਂ ਕੋ ਇੱਕ ਅੱਦੇ ਕੋ ਕਿਰਚਾ ਗਈ ਸੀ ਮੈਂ ਫੜੀ ਆ ਪਤਾ ਨਹੀਂ ਹੋਣ ਇੱਕ ਅੰਨ ਮੰਗਾ ਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬੰਦੀ ਕਾਰਵਾਈ ਇਹਨਾਂ ਦੀ ਕਾਗਜੀ ਵੇਖੇ ਜਾਣ ਇਹਨਾਂ ਕੋ ਪੂਰੇ ਹੈਗੇ ਜਾਂ ਨਹੀਂ ਹੈਗੇ ਫਿਰ ਇਹਨਾਂ ਦਾ ਜੋ ਵੀ ਬੰਦਾ ਆ ਆਪਣੇ ਜਿਹੜੇ ਸਰ ਬੈਠੇ ਨੇ ਤੇ ਵੱਡੇ ਉਹ ਆਪੇ ਕਾਰਵਾਈ ਕਰਨਗੇ ਚਲ ਬਾਤ ਗੁਜਰੀ ਹੋਈ ਸਾਈਡ ਤੇ ਆਏ ਐਕਟਿਵਾਈਟਰੀ ਮਰੀ ਆ ਆ ਕੇ ਕਹਿੰਦਾ ਤੂੰ ਸਿਹਾਨਾ ਨਹੀਂ ਚਲਾਣਾ ਮੈਂ ਵੀ ਹੈੱਡਫੋਨ ਲਾਇਆ ਹੋਈ ਸੀ ਮੁੰਡੇ ਨੇ ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਇਆ ਮੇਰੇ ਤੋਂ ਆ ਵੀ ਹੈਗਾ ਜੀ ਦੱਸੋ ਕੀ ਹੈਗਾ ਉਹ ਤੋਂ ਅਹੀਂ ਗੱਨ ਵਖਾਉਂਦਾ ਕਹਿੰਦਾ ਮੇਰੇ ਤੋਂ ਆ ਵੀ ਹੈਗਾ ਮੈਂ ਕਿੱਥੇ ਕੱਢਦੇ ਵਖਾਦੇ ਨਾਲ ਪੁਲਿਸ ਵਾਲੇ ਇੱਥੇ ਮੈਂ ਕਹਿੰਦਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ ਕਹਿੰਦਾ ਮੇਰਾ ਪਿਓ ਇੱਥੇ ਵੇਖ ਲਾਂਗਾ ਜੋ ਵੇਖ ਹੋਣਾ ਇਹ ਨਹੀਂ ਗੱਲ ਮੁੰਡੇ ਦੀ ਨਾਲ ਇਹ ਵੀ ਭਾਈ ਖਲੋਤੇ ਆ ਨਾਲ ਸਾਰੇ ਆ ਗਏ ਇਹਨਾਂ ਭਾਈ ਨੇ ਇਹ ਵੇਖਿਆ ਗੱਡੀ ਵੱਜੀ ਗੱਡੀ ਵੱਜੀ ਨਹੀਂ ਆ ਵੱਜੀ ਵੀ ਨਹੀਂ ਗੱਡੀ ਇਹ ਆ ਕੇ ਸਾਈਡ ਤੋਂ ਉਤਰ ਆ ਗਿਆ ਕਹਿੰਦਾ ਬਾਹਰ ਨਿਕਲ ਲਾ ਦੱਸੋ ਵੱਜੀ ਵੀ ਨਹੀਂ ਗੱਡੀ ਮੈਂ ਕਹਿੰਦਾ ਇੱਥੇ ਇਹਦੇ ਕੈਮਰੇ ਲੱਗੇ ਆ ਬਿਲਕੁਲ ਨਿਕਲੇ ਜੇ ਕਿ ਅੰਦਰ ਨਿਕਲਦੇ ਕਢਵਾ ਲੈਨੇ ਆ ਤੁਸੀਂ ਕਿੱਦੇ ਦੇਹੀ ਹੋਗੇ ਤੁਸੀਂ ਅਹੀਂ ਘਾਰ ਤੇ ਸੀ ਭਾਜੀ ਆਹ ਸਾਈ ਉਹ ਜਾਣਦਾ ਭਾਤਾ ਭਾਈ ਕੋਈ ਕਰੋਗੇ ਫਿਰ ਉਹਨੇ ਉਹਨਾਂ ਨੇ ਭਾਈ ਉਹਨਾਂ ਨੇ ਦੇਖੋ ਜੋ ਹੋਣਾ ਚਾਹੀਦਾ ਦੇਖੋ ਜੇ ਇਹ ਥੋੜਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇਥੇ ਉਹ ਕੱਲਾ ਹੀ ਬਾਅਦ ਚ ਕੋਈ ਆਇਆ ਯਾਰ ਸਤੀ ਆ ਯਾਰ ਸਤੀ ਆਏ ਦੋ ਜਣੇ ਬਾਤੋਂ ਹੋਰ ਪਤਾ ਹੀ ਨਹੀਂ ਮੈਂ ਪੁੱਛਦਾ ਇਹਨਾਂ ਨੂੰ ਕੀ ਕਰ ਰਹੇ ਨੇ ਇਹ ਕਿਹੜੀ ਜਗ੍ਹਾ ਇਹ ਲਾਂਸ ਰੋਡ ਆ ਇੱਥੇ ਲੜਦਾ ਪਿਆ ਸੀ ਕੋਈ ਹਾਂਜੀ ਕਿਹਦੇ ਪੁੱਛੀ ਲੜਦਾ ਪਿਆ ਕੋਈ ਇਹ ਨਾ ਕਿਹੜੇ ਕਾਰ ਵਾਲੇ ਨਾ ਐਕਟਵਾ ਟੱਚ ਹੋ ਗਈ ਆ ਹਾਂਜੀ ਉਹਦੇ ਕਰਕੇ ਆ ਕੋਈ ਵੇਖਦੇ ਆ ਨਾ ਪੁੱਛਦੇ ਕੀ ਚੱਕੀ ਚੁਮੀ ਨਹੀਂ ਆ ਨਹੀਂ ਚੱਕਮੀ ਨਹੀਂ ਦੋ ਜਿਹੜੇ ਲੜਦੇ ਪਏ ਸੀ ਦੋ ਜਣੇ ਲੜਦੇ